ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਚਲੋ ਭਾਈ ਉੱਠੀਏ ਕਰਾਂ। ਹੁਣ ਤੁਸੀਂ ਐਂ ਆਖੋਗੇ ਵੀ ਪਿਆ ਤਾਂ ਸੀਗਾ ਬਾਹਰ ਤੇ ਅੰਦਰ ਕਿਵੇਂ ਆ ਗਿਆ? ਅੰਦਰ ਪੁੱਛੋ ਨਾ ਬਈ, ਸਾਰੀ ਰਾਤ ਤੋਰਾ ਫੇਰਾ ਹੀ ਕੀਤਾ ਮੈਂ ਤਾਂ। ਕਬੂਤਰੀ ਵੀ ਚੱਲ ਪਈ ਬਈ, ਮਾਰ ਗਈ ਮੋਟੀਆਂ ਬਿੱਠਾਂ, ਚੰਗਾ ਹੋਇਆ। ਹੁਣ ਪਿਆ ਦਿੰਦੇ ਆ ਪਾਣੀ ਪੂਣੀ ਇਹਨੂੰ ਵੀ। ਤੇ ਰਾਤ ਮੀਂਹ ਮੂੰਹ ਬਾਹਲਾ ਆਇਆ ਬਈ, ਮੀਂਹ ਹਨੇਰੀ ਯਾਰ ਹਨਾ। ਤੇ ਹੁਣ ਵੀ ਲੇਟ ਹੋ ਗਿਆ, ਹੁਣ ਵੀ ਲਗਭਗ 7:30, 8 ਹੋ ਗਏ। ਕਿ ਚੱਕਰ ਕੇ ਤੜਕੇ ਕਬੂਤਰ, ਜਦੋਂ ਤੜਕੇ ਕਬੂਤਰ ਛੱਡਣ ਦਾ ਟਾਈਮ ਸੀਗਾ, ਉਦੋਂ ਮੀਂਹ ਪਈ ਜਾਂਦਾ ਸੀ, ਫੁੱਲ ਮੀਂਹ ਪਈ ਜਾਂਦਾ ਸੀ ਬਈ ਜਮਾਂ। ਜਦੋਂ ਮੈਂ ਕਿਹਾ ਵੀ ਚੱਲ ਓਲੇ ਮਾਰ ਦਿੰਦੇ, ਉੱਠਿਆ ਤਾਂ ਭੈਣ ਮੀਂਹ ਵਰੀ ਜਾਵੇ ਬਾਹਰ ਤਾਂ। ਫਿਰ ਮੈਂ ਚੱਲ ਯਾਰ ਛੱਡ ਪਰਾਂ, ਪੈ ਹੀ ਜਾਂਦੇ ਆ। ਤੇ ਹੁਣ ਸਾਫ਼ ਹੋਇਆ ਮੌਸਮ, ਛੱਡੀਏ ਪਹਿਲਾ ਕਬੂਤਰ। ਸੱਜੀ ਗੁਲਾਬੀ ਬਗਲ ਵਾਲਾ ਬਈ, ਠੀਕ ਹੈ। ਕਬੂਤਰ ਤਾਂ ਜਮਾਂ ਸਾਫ਼ ਹੈ, ਬਸ ਚੱਕਰ ਕੀ ਹੈ ਨਾ, ਕਬੂਤਰ ਪਾਣੀ ਪੀ ਬੈਠੀ ਸੀ। ਦਾਣਾ ਤਾਂ ਇੱਕ ਵੀ ਹੈ ਨਹੀਂ ਕਬੂਤਰ ਅੰਦਰ, ਮੈਂ ਸਾਰੇ ਦੇਖ ਲਏ। ਤੇ ਕਬੂਤਰ ਅੰਦਰ ਸਿਰਫ ਪਾਣੀ ਸੀਗਾ। ਉਹ ਚੱਕਰ ਕੀ ਹੈ, ਰਾਤ ਨੂੰ ਪਤਾ ਨਾ ਵੀ ਹਨੇਰੀ ਮੀਂਹ ਓਕੇ ਸੀ, ਬਾਕੀ ਯਾਰ ਪਤਾ ਹੀ ਨਹੀਂ ਲੱਗਾ ਬਈ ਕੀ ਕੁਛ ਹੋਈ ਤੇ ਪਾਣੀ ਪੂਣੀ ਢੱਕਣਾ ਭੁੱਲ ਗਿਆ ਮੈਂ। ਤੇ ਦੂਜਾ ਕਬੂਤਰ ਹੋ ਗਿਆ ਜੀ ਆਪਣਾ ਕੰਡ ਕਾਂਤ ਵਾਲਾ, ਇਹਦਾ ਕੀ ਹੈ, ਗੁਲਾਬੀ ਕੰਡ ਹਰੀ ਕਾਂਤ। ਤੇ ਉਦੋਂ ਬਾਅਦ ਹੋ ਗਿਆ ਜੀ ਆਪਣਾ ਫੂੰਜੇ ਟੂਸੇ ਵਾਲਾ, ਹਰਾ ਫੂੰਜਾ ਗੁਲਾਬੀ ਟੂਸਾ, ਇਹ ਵੀ ਜਮਾਂ ਸਾਫ਼ ਹੈ। ਤੇ ਇੱਕ ਜਾਨਵਰ ਇਹ ਹੋ ਗਿਆ ਆਪਣਾ ਬਈ ਹਰਾ ਗੁਲਾਬੀ ਟੂਸਾ ਨਵਿਆਂ ਚੋਂ। ਤੇ ਕਬੂਤਰ ਬਈ ਸਾਫ਼ ਹੈ ਇਹ ਵੀ ਜਮਾਂ, ਲਗਭਗ ਜਿੰਨੇ ਵੀ ਛੱਡੀ ਆ ਨਾ, ਕਿਸੇ ਕਬੂਤਰ ਅੰਦਰ ਇੱਕ ਵੀ ਦਾਣਾ ਹੈ ਨਹੀਂ ਗਾ ਨਾ, ਸੱਚੀ ਗੱਲ ਹੈ ਬਈ ਜਿਹੜੀ ਹੈ। ਬਸ ਦੋ ਕਬੂਤਰ ਅੰਦਰ ਪਾਣੀ ਸੀਗਾ, ਉਹ ਪਾਣੀ ਪਾ ਦਿੱਤਾ ਸੀਗਾ ਮੈਂ, ਠੀਕ ਹੈ। ਉਹ ਇੱਕ ਤਾਂ ਰੱਤਾ ਪਾਣੀ ਪੀ ਬੈਠਾ ਸੀਗਾ, ਇੱਕ ਪੀ ਬੈਠਾ ਸੀ ਹਰੇ ਟੂਸੇ ਵਾਲਾ ਕਬੂਤਰ। ਤੇ ਬਈ ਯਾਰ ਆਹ ਕਬੂਤਰੀ ਨੂੰ ਮੈਂ ਪਾਣੀ ਦੇ ਬੈਠਾ, ਕਾਲੀ ਚੀਨੀ ਆਪਣੀ ਵਿਹਲੀ ਬੈਠੀ ਸੀਗੀ, ਜਿਹੜੀ ਬਾਈ ਛੱਡ ਰਹੀ ਸੀ, ਤੁਹਾਨੂੰ ਪਤਾ ਸਾਂਭਦੇ ਸੀ ਕੱਲ ਪਰਸੋਂ। ਤੇ ਮੈਂ ਹੁਣ ਕਲਪਨਾ ਚ ਪੈ ਗਿਆ ਵੀ ਯਾਰ ਇਹਦੀ ਵਾਰੀ ਕਰਾ ਦਈਏ ਕਿ ਰਹਿਣ ਦਈਏ ਯਾਰ ਇਹਦੀ। ਚਲੋ ਕਰਾ ਹੀ ਦਿੰਨੇ ਆ ਯਾਰ ਹਨਾ, ਇਹ ਬੰਦੀ ਬਾਹਲੀ ਹੋ ਜੂਗੀ, ਇਹਨੂੰ ਗਾਂਹ ਛੱਡ ਲਾਂਗੇ ਇੱਕ ਅੱਧੀ, ਅਜੇ ਹੋਰ ਵਾਰੀ ਕਰਾ ਦਾਂਗੇ ਇਹਦੀ ਪਾਣੀ ਤੇ। ਚੱਲ ਖੰਡ, ਇਹਨੂੰ ਦਿੱਤਾ ਬਈ 25 ਕੁ ml ਪਾਣੀ ਦਿੱਤਾ ਹੈਗਾ ਤੇ ਸਾਰਿਆਂ ਤੋਂ ਵੱਧ ਉੱਡ ਕੇ ਆਉਣਾ ਅੱਜ ਵੀ ਇਹਨੇ। ਲਓ ਜੀ, ਤੇ ਇੱਕ ਆਪਣਾ ਰੱਤਾ ਸ਼ੇਰ ਛੱਡ ਦਈਏ, ਖੱਬੀ ਗੁਲਾਬੀ ਬਗਲ ਵਾਲਾ। ਇੱਕ ਇਹ ਕਬੂਤਰ ਨੇ ਮੈਚ ਫਸਾਉਣਾ ਅੱਜ, ਠੀਕ ਹੈ ਕਿ ਨਹੀਂ? ਤੇ ਇੱਕ ਛੱਡ ਦਈਏ ਜੀ ਆਪਣਾ ਹਰੇ ਟੂਸੇ ਵਾਲਾ ਬੋਕ। ਚੱਲ ਓਏ। ਤੇ ਇਹ ਬਾਈ ਆਪਾਂ ਨੂੰ ਟਾਈਮ ਹੋ ਗਿਆ ਲਗਭਗ 8-8 ਵੱਜ ਗਏ। ਤੁਹਾਨੂੰ ਦੱਸਿਆ ਸੀਗਾ ਵੀ ਜਦੋਂ 7 ਵਜੇ ਤਾਂ ਰੇਨ ਹੋ ਰਹੀ ਸੀਗੀ। ਤੇ ਹਾਂ ਮੇਰੇ ਵੀਰੋ, ਇਸ ਗੱਲ ਤਾਂ ਸੱਚ ਰਹਿ ਹੀ ਗਈ ਸੀ, ਚੋਬਰ ਫੇਰ ਛੱਡ ਗਿਆ ਬਈ ਕਬੂਤਰ ਆਪਦੇ। ਕਹਿੰਦਾ ਯਾਰ ਮੈਂ ਜਾਣਾ ਰਿਸ਼ਤੇ ਰੁਸ਼ਤੇਦਾਰੀ 'ਚ, ਤੇ ਛੱਡ ਗਿਆ ਆਪੇ ਹੀ ਇੱਥੇ। ਮੈਂ ਕੀ ਕਰੀਏ ਭਾਈ, ਹੁਣ ਕੋਈ ਨਾ ਛੱਡ ਜਾ ਫਿਰ, ਮੈਥੋਂ ਤਾਂ ਆਪਦੇ ਨੀ ਸਾਂਭਦੇ, ਇਹਨਾਂ ਨੂੰ ਵੀ ਭੁੱਖੇ ਮਾਰੂ ਨਾਲ ਵਿਚਾਰਿਆਂ ਨੂੰ ਮੈਂ। ਤੇ ਜਿਹੜੇ ਕਬੂਤਰ ਕੱਲ ਨੂੰ ਛੱਡਣੇ ਆ ਬਈ, ਤੇ ਅੱਜ ਰੈਸਟ ਹੈ, ਉਹ ਚੱਕ ਲਿਆ ਸਾਰੇ ਕਬੂਤਰ, ਪਾ ਲਏ ਪਿੰਜਰਿਆਂ 'ਚ। ਤੇ ਮੈਂ ਕਣਕ ਧੋਣ ਲੱਗਦਾ ਸੀਗਾ, ਕਣਕ ਮੁੱਕੀ ਪਈ ਹੈ, ਮਤਲਬ ਕਣਕ ਤਾਂ ਹੈਗੀ ਪਰ ਧੋਤੀ ਕਣਕ ਹੈ ਨੀ ਗੀ। ਤੇ ਇੱਕ ਦੇਖੋ ਹਾਲ ਵੇਖੋ ਆਪਣੇ, ਪਤਾ ਹੀ ਨਹੀਂ ਬਈ ਕਿੱਥੇ ਕਿੱਥੇ ਬਦਾਮ ਰੱਖ ਦਿੰਦਾ ਹਨਾ ਮੈਂ ਛਿੱਲ ਕੇ ਕੱਟ ਕੇ। ਇੰਨੇ ਬਦਾਮ ਵੇਸਟ ਕਰਦਾ, ਇੰਨੇ ਬਦਾਮ ਵੇਸਟ ਕਰਦਾ ਨਾ ਪੁੱਛੋ ਨਾ। ਦੇਖੋ ਲੈ, ਲਓ, ਆਪੇ ਕਿੰਨੇ ਬਦਾਮ, ਠੀਕ ਹੈ ਕਿ ਨਹੀਂ? ਵਾਧੂ ਬਦਾਮ, ਇੰਨੇ ਇੰਨੇ ਬਦਾਮ ਪਤਾ ਨਹੀਂ ਕਿੱਥੇ ਕਿੱਥੇ ਰੱਖੇ ਪਏ, ਮੈਂ ਭੁੱਲ ਜਾਣਾ ਰੱਖ ਕੇ, ਕੱਟ ਕੁੱਟ ਕੇ, ਛਿੱਲ ਕੇ। ਮੈਂ ਆਹ ਵਾਰੀ ਨਵੇਂ ਚੱਕ ਲੈਣਾ। ਇੱਕ ਮਿੰਟ ਖੜ੍ਹ ਜਾਓ, ਇੱਥੇ ਕਿਤੇ ਰੱਖੇ ਸੀ ਮੈਂ ਵਾਹਵਾ ਬਦਾਮ ਜੇ, ਪਤਾ ਨਹੀਂ ਕਾਹਦੇ ਸੀਗੇ ਯਾਰ। ਲਓ ਜੀ, ਗੁੰਨੀ ਜਾਂਦੇ ਆਟਾ ਜਿਹਾ ਹਨਾ, ਤੇ ਇੱਧਰ ਆ ਚੁੱਕਿਆ ਹੈ ਚੋਬਰ ਵੀ। ਹਾਂ ਮੁੰਡਿਆ, ਕੀ ਸਲਾਹ ਹੈ ਤੇਰੀ?
ਸਲਾਹ ਕੁਛ ਨਹੀਂ।
ਅੱਜ ਨਹੀਂ ਜਾਂਦੇ ਕਿਤੇ ਯਾਰ, ਅੱਜ ਕੰਮ ਬਾਹਲੇ ਆਪਾਂ ਨੂੰ।
ਉਹ ਨਹੀਂ ਪਤਾ ਹੈ।
ਕੀ ਪਤਾ ਹੈ?
ਪਤਾ ਹੈ।
ਕੀ ਪਤਾ ਹੈ? ਨਹੀਂ ਜਾਣਾ ਕਿਤੇ ਵੀ, ਬਸ ਕਣਕ ਕੁਣਕ ਧੋ ਕੇ ਕਬੂਤਰ ਉੱਡੇ ਫਿਰਦੇ, ਬਦਾਮ ਬਦੂਮ ਪਾਉਣ ਵਾਲੇ, ਅੱਜ ਬਾਹਲੇ ਕੰਮ ਪਏ ਹੈਗੇ ਅੱਜ ਤਾਂ। ਤੇ ਇਹਨੂੰ ਕਰੀਏ ਸਾਫ਼ ਕਰਕੇ। ਚੱਕ। ਓਕੇ ਹੋ ਗਈ ਰਿਪੋਰਟ। ਤੇ ਇਹਨੂੰ ਬਸ ਥੋੜਾ ਮੋਟਾ ਤੇ ਹੋਰ ਪਾਣੀ ਮਾਰ ਦੇਣਾ ਤੇ ਇੱਥੇ ਇਹਨੂੰ ਸੁਕਾ ਲੈਣਾ ਚੰਗੀ ਤਰ੍ਹਾਂ ਆਪਾਂ। ਨਹੀਂ, ਤੂੰ ਆ ਫੜ, ਫੋਨ ਫੜ। ਲਓ ਜੀ ਬਾਬੇ, ਹੁਣ ਆਪਾਂ ਕਰਦੇ ਚਿੜੀ ਮਾਰੀ। ਬਾਹਰ ਨੂੰ ਬੇਟਾ ਚੰਗਾ।
ਬੁਆ ਮਰ ਜਾ। ਆ ਪੁਆਂ ਦਾ ਵੀਰ। ਫੈਨ ਕੀ ਲਕੜੇ। ਓ, ਓ, ਓ।
ਆਏ ਕੇ ਭੱਜੇਗਾ। ਲਓ ਜੀ।
ਓ ਯਾਰ, ਧੱਕਾ ਕਿਉਂ ਕਰਦਾ ਹੈ?
ਧੱਕਾ ਕਿੱਥੇ ਕੀਤਾ ਲੈ? ਕੌਣ ਧੱਕਾ ਕਹਿੰਦਾ ਕੀਤਾ ਹੈ? ਪੋਲੇ ਹੱਥ ਨਾਲ ਫੜਿਆ। ਮੈਂ ਕਿਹੜਾ ਭੈਣ ਚੋਦਾਂ ਇੱਕ ਕਾਂਵਲਿਆਂ ਮੂੰਹਾਂ ਨੂੰ ਲੱਫੜ ਮਾਰ ਕੇ ਸਿੱਟਿਆ ਹੈਗਾ। ਭੱਜਿਆ ਬਾਹਲਾ ਭਵਾਨੀ ਮੈਂ ਕਬੂਤਰ ਮਗਰ, ਪਰ ਕਬੂਤਰ ਨੂੰ ਜਮਾਂ ਨਹੀਂ ਔਖ ਹੋਣ ਦਿੱਤੀ। ਕਿੰਨੇ ਤੇਜ਼ ਮਰਜ਼ੀ ਫੜੇ, ਪਰ ਕਬੂਤਰ ਨੇ ਜ਼ੋਰ ਦੀ ਐਂ ਹੱਥ ਨਾ ਵੱਜੇ, ਊਂ ਜੇ ਮਰਜ਼ੀ ਫੜ ਦੇ ਕਬੂਤਰ ਨੂੰ। ਭੈਣ ਚੋਦ 13 ਸਾਲ ਹੋ ਗਏ ਕਬੂਤਰ ਹੀ ਫੜਿਆ ਹੁਣ ਤੱਕ ਮੈਂ, ਤੂੰ ਮੈਨੂੰ ਹੀ ਕਹਾਂਗਾ ਯਾਰ। ਬਸ ਯਾਰ। ਆ ਜਾਓ ਜੀ, ਤੁਹਾਨੂੰ ਬਿੱਗ ਕਬੂਤਰ ਦਿਖਾਈਏ, ਹਨਾ। ਇੱਕ ਮਿੰਟ ਰੁਕੋ, ਚਿੜੀ ਮਾਰੀ ਕਰਦੇ ਆਂ ਆਪਾਂ। ਬੂ ਨਹੀਂ ਭਾਣੇ, ਕਿੱਡਾ ਕਬੂਤਰ ਵੇਖ ਲੈ, ਕਾਲਾ ਨਿਗਣ ਡੰਜ ਹੈ ਪੂਰਾ। ਇਹਨੂੰ ਤਾਂ ਫੜਨਾ ਪਊ ਬਈ, ਲਗਾ ਕਿਸ ਦਾ ਆ ਕੇ ਬੈਠਾ। ਉਹ ਬੈਠ ਗਿਆ ਬਾਬੇ ਯਾਰ, ਉਹ ਜਾ ਵੜਿਆ ਸਾਹਮਣੇ ਹੁਣ, ਉਹ ਬੈਠ ਗਿਆ। ਚੱਲ ਚੱਲੀਏ ਹੁਣ ਆਪਾਂ ਐਂ ਕਰਦੇ ਆਂ, ਆਪਣੇ ਘਰੇ ਜਾ ਕੇ ਬਹਾਉਣੇ ਉਹਨੂੰ ਉਧਰਲੇ ਪਾਸੇ ਚੱਲ ਕੇ। ਲਓ ਜੀ, ਰੱਖੀਏ ਇੱਧਰ ਆਪਣੇ ਉਹਦੇ ਰੈਸਟ ਵਾਲੇ ਕਬੂਤਰਾਂ ਨੂੰ ਬਦਾਮ, ਹਨਾ। ਬਦਾਮ ਕੱਟ ਲਿਆ ਆਪਾਂ ਪੰਜ ਥਾਈਂ, ਠੀਕ ਹੈ। ਤੇ ਛੇਤੀ ਛੇਤੀ ਇਹਨਾਂ ਨੂੰ ਸਰਵ ਕਰ ਦਈਏ ਇਹਨਾਂ ਦੇ ਮੂਹਰੇ ਬਸ ਆਪਾਂ। ਆਇਆ, ਆਇਆ, ਆਇਆ ਪੁੱਤ। ਇੱਧਰ ਤਾਂ ਕਬੂਤਰਾਂ ਨੂੰ। ਆਇਆ, ਆਇਆ, ਆਇਆ ਪੁੱਤ। ਆਇਆ, ਆਇਆ, ਆਇਆ ਪੁੱਤ। ਆਇਆ, ਆਇਆ, ਆਇਆ ਪੁੱਤ। ਲਓ ਜੀ, ਓਕੇ ਹੋ ਗਈ ਰਿਪੋਰਟ। ਪੰਜ ਕਬੂਤਰਾਂ ਨੂੰ ਬਦਾਮ ਦਿੱਤੇ ਰੱਖ। ਤੇ ਬਾਹਰ ਹਜੇ ਤੱਕ ਤਾਂ ਕੋਈ ਵੀ ਨਹੀਂ ਕਬੂਤਰ ਬੈਠਾ ਬਈ। ਚੱਕਰ ਕੀ ਹੈ, ਦਿਨ ਠਰ ਗਿਆ ਨਾ, ਮੀਂਹ ਪੈ ਗਿਆ। ਮਤਲਬ ਅੱਜ ਸਿਰਫ 40 ਕੁ ਡਿਗਰੀ ਟੈਂਪਰੇਚਰ ਹੀ ਰਹਿ ਗਿਆ, ਪਹਿਲਾਂ ਨਾਲੋਂ 2-3 ਡਿਗਰੀ, 4 ਡਿਗਰੀ ਘਟ ਗਿਆ ਅੱਜ। ਤਾਂ ਕਰਕੇ ਅੱਜ ਕਬੂਤਰ ਰੱਬ 'ਚ ਹੀ ਵੜਿਆ ਜਾਂਦਾ, ਇਹ ਤਾਂ ਕੋਈ ਥੱਲੇ ਨਹੀਂ ਉਤਰਦਾ, ਸਾਰੇ ਹੀ ਤਾਂਹਾਂ ਫਿਰਦੇ ਮੈਨੂੰ ਲੱਗਦਾ। ਲਓ ਜੀ, ਤੇ ਹੁਣ ਆਪਣਾ ਜਿਹੜਾ ਤਿੰਨ ਕਬੂਤਰ ਰਹਿ ਗਈਆਂ ਤੇ ਇਹਨਾਂ ਨੂੰ ਵੀ ਬਦਾਮ ਰੱਖ ਦਈਏ ਬਈ, ਠੀਕ ਹੈ। ਇੱਕ ਤਾਂ ਸੱਜੀ ਗੁਲਾਬੀ ਵਾਲੀ ਕਾਲੀ ਜੀ ਨਹੀਂ। ਆਇਆ, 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 ਆਇਆ ਬੱਚੇ। ਤੇ ਉਦੋਂ ਬਾਅਦ ਹੋ ਗਈ ਆਪਣੀ ਟੂ ਸੀਟਰ ਵਾਲੀ। ਆਇਆ, ਆਇਆ, ਆਇਆ ਪੁੱਤ।
ਤੇ ਇੱਕ ਹੋ ਗਈ ਆਪਣੇ ਟੂਸੇ ਡੰਡੇ ਵਾਲੀ। ਆਇਆ, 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 ਆਇਆ ਖੰਡ, ਇੱਥੇ ਰੱਖ ਦਿੰਦੇ ਚੱਲ ਤੈਨੂੰ। ਲਓ ਜੀ, ਜਦੋਂ ਇਹਨਾਂ ਤਿੰਨਾਂ ਨੇ ਖਾ ਲਏ ਫੇਰ ਆਪਾਂ ਟੈਨਸ਼ਨ ਫਰੀ ਆ। ਬਸ ਇੱਕ ਹਿਸਾਬ ਤੇ ਵਾਰੀ ਵਾਲੇ ਕਬੂਤਰ ਆਪਣੇ ਓਕੇ ਆ, ਹਨਾ। ਚਲੋ ਬਾਬਿਓ, ਤੇ ਮੈਂ ਕਿਹਾ ਯਾਰ ਲਾਈਟ ਗਈ ਪਰ ਤਾਂ ਮੈਂ ਚਲੋ ਆਖਿਆ ਤੇ ਲਾਈਟ ਹੀ ਭੱਜ ਗਈ। ਚਲੋ ਕਹੇ ਤੋਂ ਮੈਂ ਯਾਰ ਨਵੇਂ ਕਬੂਤਰ ਨਾ ਛੱਡ ਲਗੇ ਦੋ ਤਿੰਨ ਕੁ। ਮੰਨ ਕੇ ਚੱਲ ਦਿਨ ਠੀਕ ਆ ਅੱਜ, ਹਨਾ। ਤੇ ਟਾਈਮ ਹੋ ਗਏ ਹੋਣਗੇ 11:30, 12 ਵੱਜ ਗਏ ਹੋਣਗੇ। ਤੇ ਦੂਜੇ ਕਬੂਤਰ ਫਿਰਦੇ ਆ ਆਪਣੇ, ਹਜੇ ਕੋਈ ਚੱਕਰ ਵਾਲੀ ਗੱਲ ਨਹੀਂ। ਨਵਿਆਂ ਚੋਂ ਪਹਿਲਾ ਕਬੂਤਰ ਸੱਜਾ ਹਰਾ ਟੂਸਾ, ਪੀਲੀਆਂ ਜਿਹੀਆਂ ਅੱਖਾਂ, ਚਿੱਟੀ ਨੋਕ, ਹਨਾ, ਰੱਤਾ ਲਾਲ ਚੀਨਾ ਜਿਹਾ। ਤੇ ਇਹਨੂੰ ਛੱਡੀਏ ਪਹਿਲਾਂ ਤਾਂ। ਚੱਲ ਪੁੱਤ, ਬਹਿ ਛਤਰੀ ਤੇ, ਬਹਿ ਜਾ, ਬਹਿ ਜਾ, ਬਹਿ ਜਾ ਛਤਰੀ ਤੇ, ਛਤਰੀ ਤੇ। ਆ ਹੋਨੀ ਦਵਾਲ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਜੀ, ਤੇ ਦੂਜੇ ਨੰਬਰ ਤੇ ਸੱਜਾ ਗੁਲਾਬੀ ਟੂਸਾ, ਗੁਲਾਬੀ ਟੋਰੀ ਬਈ, ਹਨਾ। ਇਹ ਮਾੜਾ ਜਿਹਾ ਟੀਰਾ ਕਬੂਤਰ ਹੈ, ਥੋੜੀ ਕਾਲੀ ਨੋਕ, ਇਧਰਲੀ ਅੱਖ 'ਚ ਪੀਲਾ ਟੀਰ ਪੈਂਦਾ ਸ਼ਾਹ ਅੱਖਾਂ। ਪੁੱਤ ਪਾਤਾ ਗੰਦ, ਪਾਤਾ ਗੰਦ ਪਹਿਲੀਆਂ 'ਚ ਹੀ। ਤੇ ਤੀਜੇ ਨੰਬਰ ਤੇ ਇਹ ਆ ਬਈ, ਚਿੱਟੀ ਕਾਲੀ ਦਾ ਕਮੰਡਲਾ, ਗੁਲਾਬੀ ਫੂੰਜਾ, ਸੱਜਾ ਗੁਲਾਬੀ ਟੂਸਾ। ਇਹਨੂੰ ਵੀ ਹੌਲੀ ਕਿਤੇ ਨੇ ਛੱਡ ਦਈਏ। ਆ ਬਾਹਲਾ ਸਿਆਣਾ ਹੈ ਤਾਂ ਪੁੱਤ ਮੇਰਾ, ਬਹਿ ਗਿਆ ਛਤਰੀ ਤੇ। ਤੇ ਓਕੇ ਆ ਬਈ, ਤੇ ਜਿਹੜੇ ਦੂਜੇ ਦੋਵੇਂ ਸੀ ਉੱਡ ਗਏ। ਇੱਕ ਟੂਸੇ ਟੋਰੀ ਵਾਲਾ ਤਾਂ ਆ ਹੁੰਦਾ, ਠੀਕ ਹੈ, ਸੱਜਾ ਗੁਲਾਬੀ ਟੂਸਾ, ਗੁਲਾਬੀ ਟੋਰੀ। ਤੇ ਹਰੇ ਟੂਸੇ ਵਾਲਾ ਥੋੜਾ ਹੋ, ਹਰੇ ਟੂਸੇ ਵਾਲਾ ਹੋ ਜਾਂਦਾ, ਉੱਤੇ ਹੀ ਜਾਂਦਾ ਮੇਰੇ ਹਿਸਾਬ ਨਾਲ ਜੀ ਦੀਂਹਦਾ ਤਾਂ। ਇੱਕ ਕਬੂਤਰ ਆ ਕੇ ਬੈਠ ਗਿਆ ਆਪਣਾ ਹਰੇ ਗੁਲਾਬੀ ਟੂਸੇ ਵਾਲਾ ਬਈ, ਉਤਲੀ ਛਤਰੀ ਤੇ ਆ ਗਿਆ। ਉਹ ਚੱਕਰ ਕੀ ਨਵਾਂ ਕਬੂਤਰ ਛੱਡਿਆ ਸੀ ਨਾ ਫੂੰਜੇ ਟੂਸੇ ਵਾਲਾ, ਉਹ ਉੱਡ ਕੇ ਤਾਂ ਬਹਿ ਗਿਆ ਤੇ ਮਗਰ ਹੀ ਆ ਕੇ ਬੈਠ ਗਿਆ 11:40 ਤੇ। ਹਾਏ ਹਾਏ, ਸ਼ਾਹ ਵੀ ਸਿੱਧਾ ਆ ਗਿਆ। ਹਾਏ ਹਾਏ, ਸ਼ਾਹ ਵੀ ਸਿੱਧਾ ਆ ਗਿਆ, ਨਜ਼ਰ ਨਾ ਲੱਗ ਜੇ ਭੈਣ ਦੇ ਲਕੜੇ ਨੂੰ। ਹਾਏ, ਆ ਜਾ, ਆ ਜਾ, ਆ ਜਾ। ਸਿੱਧਾ ਹੀ ਜਾਂਦਾ, ਇਹ ਤਾਂ ਕਮਾਲ ਹੋ ਗਈ ਬਈ ਓਏ। ਇਹਦੀ ਭੈਣ ਦੀ, ਇਹਦੀ ਦੀ ਮੈਂ, ਹਾਏ ਨਹੀਂ ਨਹੀਂ, ਨਿੰਮ ਚ ਨਹੀਂ, ਨਿੰਮ ਚ ਨਹੀਂ, ਛਤਰੀ ਤੇ, ਛਤਰੀ ਤੇ, ਛਤਰੀ ਤੇ। ਉਹ ਨਿੰਮ ਚ ਬਹਿ ਗਿਆ ਬਈ, ਚਲੋ ਕੋਈ ਨਾ। 11:41 ਤੇ, ਇੱਕ 11:40 ਤੇ, 11:41 ਤੇ ਦੋ ਕਬੂਤਰ ਬਹਿ ਗਏ ਆ ਕੇ। ਇੱਕ ਹੋਰ ਆ ਕੇ ਬੈਠ ਗਿਆ ਸੱਜੀ ਗੁਲਾਬੀ ਬਗਲ ਵਾਲਾ 12 ਵਜੇ ਬਈ, ਇਹਦਾ ਵੀ ਟਾਈਮ ਨੋਟ ਕਰ ਦਈਏ ਤੇ ਲਾ ਲਈ ਉਹਨਾਂ ਨੂੰ ਸਾਰੇ। ਤੇ ਇੱਧਰ ਆਪਣੇ ਖੁੱਡੇ ਵਾਲੇ ਕਬੂਤਰਾਂ ਨੂੰ ਦਾਣੇ ਪਾ ਦਈਏ, ਹਨਾ। ਮੁੜ ਕੇ ਉਹ ਦੇਖੋ ਕੀ ਗੰਦ ਪਾਉਂਦਾ ਫਿਰਦਾ ਗੁਲਾਬੀ ਫੂੰਜੇ ਗੁਲਾਬੀ ਟੂਸੇ ਵਾਲਾ। ਚਲੋ ਕੋਈ ਨਾ, ਆਇਓ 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 ਪੁੱਤ। ਮੁੜ ਕੇ ਫਿਰ ਇੱਧਰ ਦੂਜੇ ਕਬੂਤਰ ਛੱਡਣੇ ਹੋਣਗੇ ਨਾ ਆਪਣੇ ਬਦਾਮ ਵਾਲੇ। ਆਇਓ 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 ਪੁੱਤ। ਲਓ ਜੀ, ਖਾਣ ਦਿਓ ਕਰੇ ਇਹਨਾਂ ਨੂੰ, ਕਰਨ ਦਿਓ ਚੱਲ। ਹੋਰ ਤਾਂ ਨਹੀਂ ਕੋਈ ਗਲਤ ਫਲਤ ਕਬੂਤਰ ਖੁੱਡੇ 'ਚ? ਲਓ ਜੀ, ਇੱਕ ਕਬੂਤਰ ਹੋਰ ਆ ਗਿਆ ਖੱਬੇ ਹਰੇ ਟੂਸੇ ਵਾਲਾ 12:13 ਮਿੰਟਾਂ ਤੇ। ਹਾਂਜੀ ਬਾਬੇ, ਤੇ ਨਵਿਆਂ ਚੋਂ ਇੱਕ ਕਬੂਤਰ ਅੰਦਰ ਕਰਤਾ ਬਈ ਆਪਣਾ, ਹਨਾ, ਗੁਲਾਬੀ ਫੂੰਜਾ, ਗੁਲਾਬੀ ਟੂਸਾ। ਇਹ ਪਾਸੇ ਨਹੀਂ ਗਏ, ਦੋ ਚਾਰ ਗੇੜੇ ਪਾ ਕੇ ਸਿੱਧਾ ਛਤਰੀ ਤੇ ਹੀ ਆ ਗਿਆ ਸੀਗਾ। ਤੇ ਦੂਜੇ ਦੋਵੇਂ ਬਈ ਨਾ ਤਾਂ ਹਰੇ ਟੂਸੇ ਵਾਲਾ ਦਿਸਿਆ ਤੇ ਨਾ ਹੀ ਗੁਲਾਬੀ ਟੂਸੇ ਟੌਰੀ ਵਾਲਾ ਦਿਸਿਆ ਨਾ। ਕੇਰਾਂ ਉੱਚੇ ਜਿਹੇ ਚੜ੍ਹ ਗਏ, ਮੁੜ ਕੇ ਨਹੀਂ ਪਤਾ ਵੀ ਪਿੰਡ ਪੁੰਡ 'ਚ ਜਾ ਕੇ ਡਿੱਗ ਪਏ ਕਿਸੇ ਪਾਸੇ, ਬਹਿ ਬੂ ਗਏ ਕਿ ਕੀ ਬਣਿਆ, ਹਨਾ। ਮੈਨੂੰ ਤਾਂ ਭੇਤ ਜਿਹਾ ਨਹੀਂ ਆਇਆ ਯਾਰ, ਸਹੀ ਦੱਸਾਂ ਤੁਹਾਨੂੰ ਗੱਲ। ਲਓ ਜੀ, ਤੇ ਇਹ ਕਬੂਤਰ ਆਪਾਂ ਖੁੱਡੇ ਛੱਡੀ ਜਾਂਦੇ ਆ ਬਈ, ਜਿਨ੍ਹਾਂ ਦਾ ਦਾਣਾ ਪਾਣੀ ਮਤਲਬ ਬਦਾਮ ਕਲੀਅਰ ਹੋ ਗਏ ਸੀ ਨਾ, ਕੱਲ ਨੂੰ ਵਾਰੀ ਵਾਲੇ ਕਬੂਤਰ। ਖੁੱਡੇ ਚੋਂ ਦਾਣੇ ਚੱਕ ਲੈਂਦੇ ਆਪਾਂ, ਦੋਵੇਂ ਖੁੱਡਿਆਂ ਦੀਆਂ ਟਰੇਆਂ ਲਿਆ ਕੇ ਰੱਖਤੀਆਂ ਬਾਹਰ।
ਤੇ ਓਏ ਹੋਏ ਹੋਏ ਹੋਏ, ਲਾਰ ਹੋ ਗਿਆ ਓਏ, ਲਾਰ ਹੋ ਗਿਆ ਸ਼ੇਰ ਆਪਣਾ। ਓਏ ਹੋਏ ਹੋਏ। ਉਹ ਜ਼ਿਆਦਾ ਹੀ ਜ਼ੋਰ ਲਾ ਗਿਆ, ਵੀਡੀਓ ਨਹੀਂ ਬਣਾ ਪਾਇਆ ਬਈ ਓਏ। ਪਤਾ ਨਹੀਂ ਤੁਹਾਨੂੰ ਦਿਸਿਆ ਕਿ ਨਹੀਂ ਸੀਨ ਕੈਪਚਰ, ਲੱਤਾਂ ਹੀ ਨਹੀਂ ਖੜੀਆਂ ਗੁਲਾਬੀ ਘੰਡ ਵਾਲੇ ਦੀਆਂ। ਟਾਈਮ ਦੇਖੀ ਕਿੰਨੇ ਵਜੇ ਆ ਕੇ ਬੈਠਾ ਇਹ? ਬੈਠਾ ਬਈ 12 ਵੱਜ ਕੇ 47 ਮਿੰਟਾਂ ਤੇ, ਹਨਾ। ਐਨ ਬੁਰਾ ਹਾਲ ਸੀ ਕਬੂਤਰ, ਲੱਤਾਂ ਹੀ ਨਹੀਂ ਖੜੀਆਂ ਜਦੋਂ ਆ ਕੇ ਡਿੱਗਿਆ। ਪਤਾ ਨਹੀਂ ਤੁਹਾਨੂੰ ਕੈਮਰੇ 'ਚ ਦਿਖਿਆ, ਮਤਲਬ ਦਿਖਿਆ ਹੋਣਾ ਕਿ ਨਹੀਂ, ਹਨਾ। ਵੀਡੀਓ ਤਾਂ ਬਣੀ ਸੀ ਮੈਨੂੰ ਲੱਗਦਾ ਮਾੜੀ ਜਿਹੀ। ਆ ਗਿਆ ਚੋਬਰ, ਜ਼ੋਰ ਮਾਰ ਕੇ ਆਇਆ ਅੱਜ ਮੈਨੂੰ ਲੱਗਦਾ ਇਹ ਵੀ ਕਹਿੰਦੇ। ਚੱਲ ਗਏ, ਦੇਖੀ ਮਾੜਾ ਜਿਹਾ ਤੁਰ ਕੇ ਵਿਖਾ ਪਿੰਜਰੇ 'ਚ। ਹਾਂ, ਜ਼ੋਰ ਤਾਂ ਲੱਗਿਆ, ਠੀਕ ਆ, ਪਰ ਓਨਾ ਨਹੀਂ ਲੱਗਿਆ, ਸੈੱਟ ਆ, ਦਿਨ ਠੰਡਾ ਸੀਗਾ ਅੱਜ। ਚਲੋ ਜੀ, ਤੇ ਓਨੇ ਹੁਣ ਮੇਰੀ ਰਾਏ ਵੀ ਆਪਾਂ ਵੀ ਘਰੇ ਜਾ ਕੇ ਰੋਟੀ ਵਗੈਰਾ ਖਾ ਲਈਏ। ਟਾਈਮ ਕਾਫੀ ਹੋ ਗਿਆ, 12 ਵੱਜ ਗਏ। ਤੇ ਮਗਰ ਜਿਹੜੇ ਬਸ ਦੋ ਕਬੂਤਰ ਰਹਿ ਗਏ ਹਨਾ, ਉਹਨਾਂ ਦਾ ਤਾਂ ਆਪਸ ਵਿੱਚ ਮੈਚ ਫਸਣਾ ਹੈਗਾ। ਇੱਕ ਤਾਂ ਚੀਨੀ ਹੈ ਤੇ ਇੱਕ ਰੱਤਾ ਹੈ, ਠੀਕ ਹੈ। ਨਾ ਤਾਂ ਰੱਤੇ ਨੇ ਬੈਠਣਾ ਹੈ ਤੇ ਚੀਨੀ ਨੂੰ ਲੱਗਿਆ ਪਾਣੀ, ਨਾ ਚੀਨੀ ਨੇ ਬੈਠਣਾ। ਤੇ ਜਿਹੜੇ ਕਬੂਤਰ ਰਹਿ ਗਏ ਸੀ ਆਪਣੇ, ਉਹ ਵੀ ਆ ਗਏ ਬਈ। ਰੱਤਾ ਵੀ ਆ ਗਿਆ ਤੇ ਕਾਲੀ ਚੀਨੀ ਵੀ ਆ ਗਈ ਬਈ। ਦੋਵੇਂ ਆ ਕੇ ਬਹਿ ਗਏ 1 ਵੱਜ ਕੇ 20 ਮਿੰਟਾਂ ਤੇ। ਤੇ ਸ਼ਾਹ ਅੱਖਾ ਵੀ ਆ ਗਿਆ ਆਪਣਾ ਫੂੰਜੇ ਵਾਲਾ ਵੀ। ਲਓ ਜੀ, ਤੇ ਇੱਧਰ ਇਹ ਕਬੂਤਰਾਂ ਨੂੰ ਰਚਵਾਂ ਪਾਣੀ ਪਿਆ ਦਈਏ। ਪਹਿਲੇ ਨੰਬਰ ਤੇ ਗੁਲਾਬੀ ਕੰਦ ਵਾਲੀ ਕਬੂਤਰੀ, ਉਹ ਥੋੜ੍ਹਾ ਹੀ ਪੀਣਾ ਸੀ ਤਾਂ ਮੈਨੂੰ ਪਤਾ ਚੱਕਰ ਕੀ ਹੈ ਵੀ ਪਾਣੀ ਦੇਣਾ ਕਬੂਤਰੀ। ਤੇ ਉਸ ਤੋਂ ਬਾਅਦ ਜੀ ਫੂੰਜੇ ਟੂਸਿਆਂ ਨੂੰ। ਲਓ ਜੀ, ਤੇ ਇੱਧਰ ਇਹਨਾਂ ਨੂੰ ਪਿਆ ਦਈਏ। ਆਇਆ, ਆਇਆ, ਆਇਓ, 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 ਆਇਓ ਪੁੱਤ। ਲਓ ਜੀ, ਓਕੇ ਹੋ ਗਈ ਰਿਪੋਰਟ। ਤੇ ਕੌਲੀ ਰੱਖ ਦੇ ਉਹਨਾਂ ਦੇ ਮੂਹਰੇ ਤੇ ਆਹ ਲੜੀ ਜਾਂਦੇ ਆ ਗੰਦ, ਫਿਰ ਗੰਦਾਂ ਨੇ ਗੰਦ ਹੀ ਪਾਉਣਾ ਹੁੰਦਾ, ਹੋਰ ਕੀ ਕਰਨਾ ਹੁੰਦਾ। ਚਲੋ ਇੱਧਰ ਤਾਲ ਦਿੰਦੇ ਆ, ਇਹ ਪਾਣੀ ਰੱਖ ਦਿੰਦੇ ਆ, ਆਪੇ ਪੀਊਗਾ, ਪੀਣਾ। ਤੇ ਇੱਧਰ ਰੱਖੀ ਬਦਾਮ ਵੀ ਇਹਨਾਂ ਨੂੰ। ਪਹਿਲੇ ਨੰਬਰ ਤੇ ਕਾਲੀ ਚੀਨੀ, ਸੱਜੀ ਗੁਲਾਬੀ ਕਾਂਤ ਵਾਲੀ, ਇਹ ਵੀ ਖਿੱਚ ਗਈ ਪਾਣੀ। ਦੂਜੇ ਨੰਬਰ ਤੇ ਸੱਜੀ ਗੁਲਾਬੀ ਬਗਲ ਵਾਲਾ, ਇਹ ਵੀ ਖਿੱਚ ਗਿਆ ਪਾਣੀ, ਠੀਕ ਹੈ। ਤੇ ਇਹਨਾਂ ਚੋਂ ਦੇਖ ਗਏ। ਹਾਂਜੀ ਮੇਰੇ ਵੀਰੋ, ਤੇ ਲਾਸਟ ਦੋ ਕਬੂਤਰ ਰਹਿ ਗਏ ਬਈ ਬਦਾਮ ਰੱਖਣ ਵਾਲੇ। ਇੱਕ ਤਾਂ ਗੁਲਾਬੀ ਘੰਡ ਹਰੀ ਕਾਂਤ, ਹੁਣ ਫੇਰ ਡੋਲ ਜਾਣੇ ਸੀ ਬਦਾਮ। ਇਹ ਤੋਂ ਪਹਿਲਾਂ ਵੀ ਆ ਦੇਖੋ, ਮੈਂ ਬਦਾਮ ਡੋਲ ਕੱਢਿਆ ਥੱਲੇ ਆ, ਇੱਥੇ ਤਾਂ ਰੱਖਦਾ ਸੀ, ਪਤਾ ਨਹੀਂ ਯਾਰ ਐਂ ਹੱਥ 'ਚ ਕਿਵੇਂ ਐਂ ਟੇਢਾ ਜਿਹਾ ਹੋ ਜਾਂਦਾ ਨਾ, ਸਾਰੇ ਮਧਿਆ ਦੇਣਾ ਥੱਲੇ। ਤੇ ਇੱਧਰ ਇੱਕ ਥੱਲੇ ਰਹਿ ਗਿਆ ਸੀ ਬਈ ਹਰੇ ਗੁਲਾਬੀ ਟੂਸੇ ਵਾਲਾ, ਠੀਕ ਆ। ਆਇਆ, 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 ਆਇਆ ਪੁੱਤ। ਲਓ ਜੀ, ਤੇ ਆ ਕਬੂਤਰੀ ਨੂੰ ਵੀ ਪਾ ਦੇ, ਸਾਰਿਆਂ ਨੂੰ ਬਦਾਮ ਪਾ ਦੇ। ਓਕੇ ਹੋ ਗਿਆ ਰਿਪੋਰਟ। ਅਗਰ ਉਹਨਾਂ ਨੂੰ ਖਾਣ ਦੋ, ਫਿਰ ਇਕੱਠਿਆਂ ਨੂੰ ਦਾਣੇ ਰੱਖ ਦਿਆਂਗੇ ਇਹਨਾਂ ਨੂੰ। ਲਓ ਜੀ, ਤੇ ਲੱਗਦੇ ਹੱਥ ਮੈਂ ਕਿਹਾ ਮਾਊਂਟਨ ਡਿਊ ਲਿਆਈਏ। नाम बांधते हैं रिस्क से, ਘੂਟ ਲਗਾਓ, ਰਿਸਕ ਉਠਾਓ। ਤੇ ਇੱਕ ਬਈ ਨਵਾਂ ਕਬੂਤਰ ਆਇਆ ਫਿਰਦਾ ਆਪਣੇ ਪਿੰਡ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਇੱਕ ਮਿੰਟ ਰੁਕੋ, ਕਈ ਵਾਰੀ ਯਾਰ ਕਿਸੇ ਭਰਾ ਦਾ ਹੁੰਦਾ ਤੇ ਇੰਨੇ ਨਾਲ ਹੈਲਪ ਹੋ ਜਾਂਦੀ ਉਹਦੀ, ਹਨਾ। ਆਹ ਆਉਂਦਾ ਬਈ ਸਾਹਮਣੇ। ਇਹਦੇ ਹੈਗੇ ਬਈ ਹਰੇ ਡੰਡੇ ਕਬੂਤਰ ਦੇ ਦੋਵੇਂ ਪਾਸੇ, ਠੀਕ ਹੈ, ਬਗਲਾਂ 'ਚ। ਯਾਰ ਬਲਰ ਹੋ ਗਿਆ ਯਾਰ। ਇੱਕ ਕਬੂਤਰ ਦੇ ਰੰਗ ਲੱਗਿਆ ਹਰੇ ਡੰਡੇ ਤੇ ਕਾਲਾ ਫੂੰਜਾ ਬਈ। ਆ ਗਿਆ ਲੈ, ਕਲੀਅਰ ਹੀ ਹੋ ਗਿਆ ਸਾਨੂੰ। ਤੇ ਇੱਧਰ ਸਾਡੇ ਉਸਤਾਦ ਅਮਰੀਕੀ ਜੀ ਵੀ ਪਹੁੰਚੇ ਹੋਏ ਨੇ। ਹੋਰ ਅਮਰੀਕੀ ਜੀ, ਕੀ ਕਰਦੇ ਫਿਰਦੇ ਹੋ ਜੀ?
ਕਬੂਤਰ ਲਗਾ ਚੈੱਕ ਕਰ ਰਹੇ ਹੋ, ਦਿਖਾਓ ਕਿਹੜਾ ਕਬੂਤਰ ਹੈ ਤੁਹਾਡਾ ਇਹ?
ਕਬੂਤਰੀ ਹੈ।
ਕਬੂਤਰੀ, ਓਕੇ। ਇਹ ਕਿੱਥੇ ਛੱਡਣੀ ਹੈ ਜੀ ਤੁਸੀਂ? ਟਰੈਕਟਰ ਵਾਲੀ ਬਾਜੀ?
ਟਰੈਕਟਰ ਵਾਲੀ ਬਾਜੀ।
ਹੈਂ, ਲੁੰਡੇ ਵਾਲੇ ਛੱਡਣੀ ਹੈ ਨਾ ਇਹ? ਬਸ ਠੀਕ, ਅਮਰੀਕੀ ਤਿਆਰ ਕਰੀ ਜਾਂਦਾ, 10,000 ਐਂਟਰੀ ਲੁੰਡੇ ਵਾਲੇ ਕਹਿੰਦਾ ਵਿੱਥ ਪਾਉਣੀ ਆ ਘੰਟੇ ਦੀ ਇਹਦੇ ਨਾਲ ਆਪਾਂ। ਪਾਉਣੀ ਆ ਨਾ ਵਿੱਥ? ਉਹ ਦੱਬ ਦੇ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਦਾਣੇ ਪਾ ਦਈਏ ਭਾਈ। ਆਇਓ ਖੰਡੋ, ਖਾ ਲਓ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਭਾਈ ਦਾਣੇ। ਆਇਓ, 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 ਆਇਓ ਪੁੱਤ। ਲਕਾ ਹੋ ਬੇਟਾ ਸਾਹਮਣੇ ਹੋਣਾ। ਇਹ ਵੀ ਫੜ ਕੇ ਦੇਣਾ ਪਿੰਡੋਂ ਹੀ ਆ ਕਿਸੇ ਦਾ। ਤੇ ਇੱਧਰ ਵਾਟਰ ਵੀ ਪਾਤਾ ਬਈ ਆਪਾਂ ਵੱਡੀਆਂ ਕਬੂਤਰੀਆਂ ਨੂੰ, ਢੱਕ ਦੇਣ ਦਾ ਪਾਣੀ, ਓਕੇ ਰਿਪੋਰਟ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਵਾਟਰ ਵੀ ਪਾਤਾ ਤੇ ਦਾਣੇ ਵੀ ਪਾਤੇ। ਇੱਧਰ ਕੰਮ ਕਲੀਅਰ ਹੈ ਜੀ, ਲਾ ਦਈਏ ਲੌਕ ਇਹਨਾਂ ਨੂੰ। ਲਓ ਜੀ, ਤੇ ਇਹ ਕਬੂਤਰੀ ਨੂੰ ਰੱਖੀਏ ਬਦਾਮ। ਅੱਜ ਰੱਖਦੇ ਆਂ ਵੀ ਬਦਾਮ ਇਹ ਕਬੂਤਰੀ ਨੂੰ, ਠੀਕ ਹੈ। ਕੱਲ੍ਹ ਦੇ ਬਦਾਮ ਬਦੂਮ ਨਹੀਂ ਪਾਏ, ਉਦੋਂ ਬਾਅਦ ਪਾਣੀ ਪੂਣੀ ਖਿੱਚਿਆ ਇਹਨੇ, ਓਨਾ ਤਾਂ ਖਿੱਚਿਆ ਪਰ ਓਨਾ ਨਹੀਂ ਖਿੱਚਿਆ। ਚਲੋ ਰੱਖ ਦਿੰਦੇ ਆ ਬਦਾਮ, ਕੁਛ ਨਹੀਂ ਹੁੰਦਾ। ਆਇਆ, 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 ਆਇਆ। ਕੋਈ ਦਿੱਕਤ ਵਾਲੀ ਗੱਲ ਨਹੀਂ, ਖਾਣ ਦੇ ਇਹਨੂੰ, ਬਹੁਤ ਟਾਈਮ ਹੋ ਗਿਆ। ਤੇ ਅੱਜ ਖਵਾਇਆ ਵੀ ਇਹ ਕਬੂਤਰੀ ਨੂੰ ਬਦਾਮ, ਠੀਕ ਹੈ, ਕੱਲ੍ਹ ਦੇ। ਕਬੂਤਰੀ ਅੱਜ ਸੈੱਟ ਹੋਈ ਸੀਗੀ ਮਾੜੀ ਮੋਟੀ, ਮੈਂ ਵੀ ਚੱਲ ਖਵਾ ਦਈਏ ਹਨਾ। ਮੁੜ ਕੇ ਚੱਲ ਹੁਣ ਬੰਦੀ ਦੇ ਦਾਂਗੇ ਉਹਨੂੰ ਇੱਕ ਦੋ ਦਿਨਾਂ ਦੀ, ਸੈੱਟ ਵੈੱਟ ਕਰਕੇ ਫੇਰ ਕੱਢਾਂਗੇ ਦੂਰੀ ਯਾਰ ਇਹਨੂੰ। ਤੇ ਓਨੇ ਬਈ ਆਹ ਦੂਜੇ ਸਾਰੇ ਕਬੂਤਰ ਮੈਂ ਖੁੱਡੇ ਛੱਡਿਆ ਵਾਂ, ਜਿਹੜੇ ਅੱਜ ਉੱਡ ਕੇ ਆਏ ਸੀਗੇ। ਇੱਕ ਕਬੂਤਰੀ ਹੋ ਗਈ ਤੇ ਇੱਕ ਆਹ ਹੋ ਗਿਆ। ਇੱਕ ਨਵਿਆਂ ਚੋਂ ਬਈ ਇੱਕ ਤਾਂ ਸਿੱਧਾ ਹੀ ਆ ਗਿਆ ਸੀ ਫੂੰਜੇ ਟੂਸੇ ਵਾਲਾ, ਤਾਂ ਮਤਲਬ ਹਨਾ ਦੋ ਚਾਰ ਗੇੜੇ ਪਾ ਕੇ। ਇੱਕ ਟੂਸੇ ਟੌਰੀ ਵਾਲਾ ਸੀਗਾ ਆਹ ਟੀਰਾ, ਗੁਲਾਬੀ ਟੂਸਾ, ਗੁਲਾਬੀ ਟੌਰੀ, ਇਹ ਗੋਸ਼ਾ ਫੜ ਕੇ ਫੜਾਈ ਗਿਆ ਬਈ। ਤੇ ਇੱਕ ਰਹਿ ਗਿਆ ਆਪਣਾ ਬਾਹਰ ਹਰੇ ਟੂਸੇ ਵਾਲਾ, ਉਹ ਨਹੀਂ ਆਇਆ। ਇੱਕ ਸੱਚ ਜਿਹੜੀ ਕੱਲ੍ਹ ਕਬੂਤਰੀ ਸ਼ਾਹ ਕੀ ਛੱਡੀ ਸੀ ਨਾ, ਟੂਸੇ ਦੋਵੇਂ ਤੇ ਟੌਰੀ, ਉਹ ਵੀ ਨਹੀਂ ਆਈ, ਉਹ ਵੀ ਨਹੀਂ ਦੇਖੀ, ਪਤਾ ਨਹੀਂ ਕਿੱਧਰ ਕੁੱਧਰ, ਰਾਤ ਹਨੇਰੀ ਨੂਰੀ ਬਾਹਲੀ ਸੀ ਯਾਰ। ਲਓ ਜੀ, ਸਾਡਾ ਆ ਗਿਆ ਕਬੂਤਰ, ਮਤਲਬ ਸਾਡਾ ਕੀ, ਆਪਣਾ ਕਬੂਤਰ ਆ ਗਿਆ ਹਰੇ ਟੂਸੇ ਵਾਲਾ ਬਈ, ਜਿਹੜਾ ਨਵਾਂ ਸੀਗਾ ਹਨਾ। ਹਾਂ, ਉਹ ਬੈਠਾ। ਨਹੀਂ, ਉਹ ਅਮਰੀਕੀ ਨਾਲ ਗੱਲ ਕਰੀ ਸੀ ਨਾ, ਮੈਂ ਕਿਹਾ ਅਮਰੀਕੀ ਵੀ ਸਾਡਾ ਤਾਂ ਆ ਗਿਆ। ਤੇ ਅਮਰੀਕੀ ਦਾ ਇੱਥੇ ਜਿਹੜਾ ਡੰਡੇ ਘੰਡ ਤੇ ਟੌਰੀ ਵਾਲਾ ਆਖੀ ਜਾਂਦਾ ਸੀ, ਉਹ ਅਮਰੀਕੀ ਦਾ ਹੈ। ਅਮਰੀਕੀ ਤੇਰਾ ਕਬੂਤਰ ਬਹੁਤ ਚੰਗਾ ਹੈ ਤੇ ਰੱਬ 'ਚ ਖੜਾ ਉਹ, ਮੰਨ ਭਾਵੇਂ ਨਾ ਮੰਨ। ਤੇ ਤੈਨੂੰ ਮੈਂ ਆਖੀ ਨਾ, ਤੂੰ ਲਾਈਟਾਂ ਦਾ ਪ੍ਰਬੰਧ ਕਰ ਲੈ।
ਕਬੂਤਰ ਤਾਂ ਚੰਗਾ ਉੱਡਦਾ।
ਓਏ ਲਾਈਟਾਂ ਲੂਟਾਂ ਮੰਗਾ, ਰਾਤ ਨੂੰ ਬਹਾਵਾਂਗੇ ਆਪਾਂ, ਮੇਰੀ ਗੱਲ ਮੰਨ ਜਾ। ਤੂੰ ਉਸਤਾਦ ਆ ਸਾਡਾ, ਫਿਰ ਵੀ ਅਕਸਰ ਆ ਦੇਖੋ ਉਸਤਾਦ ਨੂੰ ਪਾਣੀ ਪੂਣੀ ਫੜਾਉਣਾ ਸੀ, ਮੰਜੇ ਤੇ ਬਹਿ ਕੇ ਪੂਰਾ ਮਾਣ ਆਦਰ ਕਰਦੇ ਉਸਤਾਦ ਦਾ। ਕਹਿੰਦੇ ਉਸਤਾਦ ਧਰ ਲਾ, ਉਸਤਾਦ ਧਰ ਲਾ। ਮੈਂ ਅਮਰੀਕੀ ਨੂੰ ਉਸਤਾਦ ਧਾਰੂੰਗਾ ਬਸ, ਜਦੋਂ ਮੇਰੀ ਗੱਲ ਵੱਸੋਂ ਬਾਹਰ ਹੋ ਗਈ, ਮੁੜ ਕੇ ਅਮਰੀਕੀ ਤੇਰੀ ਗੇਮ ਪਾਣੀ ਦਾ ਕਬੂਤਰ ਛੱਡਣੇ ਆਪਾਂ। ਚੰਗਾ ਉਸਤਾਦ ਜੀ, ਮਾਤਾ ਦਾ ਇਲਾਜ ਦੱਸੋ।
ਬਈ ਗੋਹੇ ਦੀ ਅੱਗ ਬਣਾ ਕੇ।
ਕਾਹਦੀ? ਪਹਿਲਾਂ ਨੂੰ ਦੱਸ।
ਬਣਾ ਲੈ।
ਲਿੱਦ ਨਹੀਂ ਆਖਿਆ ਸੀ?
ਆਹੋ, ਲਿੱਦ ਵੀ।
ਹਾਂ।
ਉਹਨੂੰ ਧਰ ਉੱਤੇ, ਲਿੱਦ ਨੂੰ ਐਂ ਚੂਰ ਕੇ ਉੱਤੇ ਧਰ ਦੇ, ਤੂੰ ਪੈਰਾਂ ਦੇ ਨੇੜੇ ਕਰ ਦੇ।
ਅੱਛਾ, ਮਾਤਾ ਠੀਕ ਹੋ ਜਾਂਦੀ। ਇਹ ਉਸਤਾਦ ਨੇ ਨੁਕਤਾ ਦੱਸਤਾ।
ਅਸੀਂ ਤਾਂ ਵਰਤਦੇ ਨਹੀਂ, ਤੁਸੀਂ ਵਰਤ ਲਓ, ਵਰਤ। ਲਾ ਲਈਏ ਜੀ ਆਪਣੇ ਹਰੇ ਟੂਸੇ ਵਾਲੇ ਨੂੰ ਤੇ ਸਾਰੇ ਕਬੂਤਰ ਅੰਦਰ ਕਰ ਦਈਏ ਹਨਾ। ਉਹ ਇੱਕ ਕਬੂਤਰੀ ਬਾਹਰ ਰਹਿ ਗਈ ਬਈ, ਜਿਹੜੀ ਆਪਾਂ ਕੱਲ੍ਹ ਛੱਡੀ ਸੀ ਹਨਾ, ਉਹ ਪਤਾ ਨਹੀਂ ਸੋਨੂੰ ਪਤਾ ਉਹ ਕੀ ਰੰਗ ਹੈ, ਮੇਰੇ ਤਾਂ ਯਾਦ ਨਹੀਂ ਇੰਨਾ ਪਤਾ ਮੈਨੂੰ, ਪਤਾ ਨਹੀਂ ਗੁਲਾਬੀ ਟੂਸੇ ਹਰੀ ਟੋਰੀ ਹੈ ਕਿ ਨਹੀਂ, ਹਰੇ ਟੂਸੇ ਗੁਲਾਬੀ ਟੋਰੀ ਹੈ। ਉਹ ਨਹੀਂ ਕੱਲ੍ਹ ਦੀ ਦਿਸੀ ਦੁਸੀ ਯਾਰ, ਹਨੇਰੀ ਨੂਰੀ ਆ ਗਈ, ਰੱਬ ਜਾਣੇ ਵੀ ਕਿੱਧਰ ਡਿੱਗ ਡੁੱਗ ਪਈ, ਕੁੱਤਾ ਬਿੱਲੀ ਖਾ ਗਿਆ ਜਾਂ ਫਿਰਦੀ ਹੈ ਪਿੰਡ 'ਚ, ਕੁਝ ਵੀ ਹੋ ਸਕਦਾ ਹਨਾ। ਕੱਲੀ ਉਹੀ ਬਾਹਰ ਆ, ਦੂਜੇ ਸਭ ਪੂਰੇ ਆ ਆਪਣੇ। ਲਓ ਜੀ, ਤੇ ਇੱਧਰਲੇ ਕਬੂਤਰਾਂ ਨੂੰ ਦਾਣੇ ਪਾ ਦਈਏ ਬਈ ਆਪਾਂ ਹਨਾ। ਭੈਣ ਦੇ ਭੁੱਖੇ ਹੀ ਮਰ ਜਾਂਦੇ ਆ ਵਿਚਾਰੇ ਯਾਰ। ਆਇਓ, ਆਇਓ, ਆਇਓ। ਚਲੋ ਬਾਬੇ, ਤੇ ਆਪਾਂ ਉਹ ਗਲਾਸ ਡਿੱਗ ਪਿਆ ਸੀ, ਮੈਂ ਕਿਹਾ ਨਹਾ ਆਈਏ, ਮੁੜ ਕੇ ਹਨੇਰੀ ਆ ਜਾਂਦੀ ਆ ਬਈ ਹਨਾ, ਨਹਾਉਣ ਨਹੀਂ ਦੀ ਉਦੋਂ ਚੰਗਾ ਪਹਿਲੇ ਨਹਾ ਧੋਈ ਕਰ ਲਈਏ। ਲਓ ਜੀ, ਤੇ ਇੱਕ ਚੀਜ਼ ਭੁੱਲ ਗਏ ਸੀ ਬਈ ਆਪਾਂ, ਆਹ ਕਬੂਤਰੀ ਦੇ ਕੱਲ੍ਹ ਨੂੰ ਗੇੜੇ ਆਪਣੀ ਦੇ ਸੱਜੇ ਟੂਸੇ ਵਾਲੀ ਦੇ, ਤੇ ਇਹਦੇ ਬਈ ਰੰਗ ਗੂੜ੍ਹਾ ਕਰਨਾ ਸੀ, ਜਮਾਂ ਫਿੱਕਾ ਪਿਆ ਰੰਗ ਇਹਦਾ। ਤੇ ਮੈਂ ਕਿਹਾ ਕਰ ਦੇ ਲੱਗਦੇ ਹੱਥ ਨਾ, ਬਾਕੀ ਲਾਈਟ ਲੂਟ ਤਾਂ ਗਈ, ਹਨੇਰੀ ਦਾ ਫੇਰ ਪ੍ਰਬੰਧ ਜਿਹਾ ਬਣਦਾ ਜਾਂਦਾ, ਉਦੋਂ ਪਹਿਲਾਂ ਪਹਿਲਾਂ ਰੰਗ ਲਾ ਦਈਏ। ਲਾਤਾ ਰੰਗ, ਇਹ ਪੁੱਠਾ ਹੱਥ ਮਾਰ ਕੇ ਦੇਖੀਂ, ਸੁੱਕ ਗਿਆ?
ਸੁੱਕ ਗਿਆ ਜੀ।
ਜਮਾਂ ਸੁੱਕ ਗਿਆ?
ਓਕੇ ਰਿਪੋਰਟ ਜਮਾਂ।
ਕਰਤਾ ਗੂੜ੍ਹਾ ਗੁਲਾਬੀ ਟੂਸਾ ਤੇ ਮਾੜਾ ਟਰਨੈਡੋ ਵਿਖਾ ਜਿਹੜਾ ਬਾਹਰ ਆਇਆ ਪਿਆ।
ਟਰਨੈਡੋ, ਇਹ ਤੇ ਐ ਸਾਫ਼ ਹੀ ਲੱਗਦਾ ਇਹ ਤਾਂ।
ਸਾਫ਼ ਕਿਉਂ ਲੱਗਦਾ, ਨੇਰ ਵੇਖ ਨਾ ਕਿਵੇਂ ਚੱਲੀ ਜਾਂਦਾ।
ਨੇਰ ਬਹੁਤ ਜ਼ਿਆਦਾ ਹੈ। ਹੈਂ? ਇਹਦੇ ਚਿੱਟਾ ਜਿੰਦਾ ਵੀ ਐ ਲਾ ਸਾਫ਼ ਹੀ ਹੁੰਦਾ।
ਤੇ ਵਿਖਾ, ਉਹ ਤੇ ਮਾਰ, ਨਿੰਮਾਂ ਤੇ ਮਾਰੋ, ਵੇਖ। ਵੇਖ ਜਰਾਕੇ ਪਈ ਜਾਂਦੇ, ਵੇਖੋ ਜਰਾਕੇ ਪਈ ਜਾਂਦੇ ਬਾਬੇ।
ਛਾਦਰੀਆਂ ਵਾਹ ਟੁੱਟ ਜਾਣੀ 10 ਕੁ ਮਿੰਟ ਨੂੰ ਜਰਾਕਾ ਵੱਜਣ ਦਾ।
ਓਹੋ ਬਾਬਿਓ, ਕੀ ਹਾਲ ਹੋਇਆ ਪਿੰਡ ਦਾ। ਦੂਜੇ ਬਾਹਰ ਵੀ ਦੀ ਆ ਕੇ ਵੇਹਣਾ ਮੈਂ, ਖੜ੍ਹ ਜੋ। ਲਗਾ ਭਾਲ ਕੇ ਦਿੰਦੇ ਆ ਵੀ ਮੁੰਡਿਆਂ ਦਾ ਹਨਾ, ਉਹ ਆਪਣੇ ਮਿੱਤਰ ਦਾ ਹੀ ਸੀ ਜਿਹੜਾ ਉੱਥੇ ਆਇਆ ਖੜਾ ਅਮਰਦੀਪ ਦਾ, ਆਪਣੇ ਕੋਲੇ ਹੀ ਗਿਆ ਸੀ, ਦਮਣੀ ਨੇ ਆਂਡੇ ਦਿੱਤੇ ਸੀ ਉਹਨੂੰ, ਉਹਨਾਂ ਚੋਂ ਨਿਕਲੇ ਸੀਗੇ ਤੇ ਉਹ ਆਪਣੀ ਕੋਠੀ ਤੇ ਬੈਠਾ ਸੀ, ਉਹ ਦੇਣੇ ਆ। ਹਨੇਰੀ ਦਾ ਵੇਖੋ ਕੀ ਹਾਲ ਆ, ਪਹਿਲਾਂ ਤਾਂ ਜਰਾਕੇ ਪਈ ਜਾਂਦੇ ਆ। ਜਿਆਦੇ ਤਕੜੀ ਹਨੇਰੀ ਆ ਬਾਬਿਓ, ਨਜਾਇਜ਼ ਹੀ ਆ ਕੰਮ, ਦੇਖੋ। ਥੰਡਰਸਟਾਰਮ ਵੀ ਹੋ ਰਿਹਾ, ਉਹ ਇੱਧਰ ਹਾਲ ਵੇਖੋ ਕੀ ਆ ਬਈ ਖੇਤਾਂ ਕੰਨੀ। ਤੇ ਬਾਕੀ ਗੱਲ ਮੁੱਕੀ, ਖੜਿਆ ਨਹੀਂ ਜਾਂਦਾ। ਜ਼ਿਆਦਾ ਹੈਵੀ ਹੋ ਜਾਂਦਾ ਸੱਚੀ ਓਏ, ਧਰਮ ਵਾਲੀ ਗੱਲ ਹੈ, ਧੱਕਦੀ ਆ ਪੂਰਾ। ਲਓ ਜੀ, ਮੈਂ ਕਿਹਾ ਨਹਾਤਾ ਧੋਤਾ ਤਾਂ ਬਾਅਦ ਚ ਹੀ ਜਾਊਗਾ, ਪਹਿਲਾਂ ਸਮਾਨ ਲੈ ਚੱਲੀਏ ਖਾਣ ਵਾਸਤੇ ਹਨਾ। ਰੋਟੀ ਰੂਟੀ ਦਾ ਤੁਹਾਨੂੰ ਪਤਾ ਹੀ ਆ ਵੀ ਕੋਈ ਪੱਕਾ ਨਹੀਂ ਹੁੰਦਾ ਆਪਣੀ ਕਦੋਂ ਖਾਣੀ ਹੈ, ਖਾਣੀ ਵੀ ਹੈ ਕਿ ਨਹੀਂ ਖਾਣੀ ਹਨਾ। ਤੇ ਤਾਂ ਕਰਕੇ ਆਪਦਾ ਆਹ ਤਾਂ ਚੀਜ਼ ਤਾਂ ਹੋਵੇ ਨਾ ਆਪਦੇ ਕੋਲੇ ਵੀ ਜਦੋਂ ਭੁੱਖ ਲੱਗੇ ਖਾ ਲਏ ਯਾਰ ਆਪਦਾ ਸਮਾਨ। ਆ ਗਏ ਇੱਧਰਲੇ ਘਰੇ, ਲਾਈਟ ਹੈ ਨਹੀਂ ਬਾਬੇ ਇੱਧਰ, ਤੇ ਆਪਾਂ ਫਿਰ ਬਈ ਜਿਹੜਾ ਆਪਣਾ ਟਰੀਟਮੈਂਟ ਹੁੰਦਾ ਹਨਾ, ਉਹ ਤਾਂ ਕਰਨਾ ਹੀ ਪੈਂਦਾ ਯਾਰ ਹਨਾ। ਤਾਂ ਕਰਕੇ ਕਹਿਣਾ ਹੁੰਦਾ ਵੀ ਮੀਂਹ ਹਨੇਰੀ ਹਨਾ, ਹਨੇਰੀ ਇਸ ਵੇਲੇ ਨਾ ਛੱਡਿਆ ਕਰ ਰੱਬਾ, ਮਾੜਾ ਮੋਟਾ ਭਗਤਾਂ ਤੇ ਆਪਦੇ ਦੇ ਵਿਚਾਰਿਆਂ ਤੇ ਕਿਰਪਾ ਕਰ ਦੇ। ਤੇ ਐਵੇਂ ਕਿਉਂ, ਤੂੰ ਤਾਂ ਪਹਿਲਾਂ ਹੀ ਦੁਖੀ ਆ ਹਨਾ, ਉੱਤੋਂ ਹੋਰ ਦੁਖੀ ਕਰਦੇ ਹੋ, ਕੀ ਫਾਇਦਾ ਇਹ ਗੱਲ 'ਚ। ਚਲੋ ਬਈ ਮੈਂ ਕਰਾਂ ਯਾਰ ਕਬੂਤਰਾਂ ਨੂੰ ਦੇਵਾਂ ਹਨਾ ਮਾੜਾ ਮੋਟਾ ਸਮਾਨ ਸਮੂਨ ਜਿਹਾ, ਫਿਰ ਉਦੋਂ ਮੈਂ ਨਹਾਉਣਾ ਵੀ ਯਾਰ ਜਾ ਕੇ, ਜਨਰੇਟਰ ਚੱਲੀ ਜਾਂਦਾ ਨਹੀਂ, ਮੁੜ ਕੇ ਐਵੇਂ ਬੰਦ ਬੁੰਦ ਕਰ ਦੇਣਗੇ ਘਰ ਦੇ।
ਲਓ ਜੀ, ਆ ਗਏ ਇੱਧਰਲੇ ਘਰੇ ਫਿਰ ਵਾਪਸ। ਇੱਕ ਤਾਂ ਵਾਟਰ ਦੀ ਬਾਲਟੀ ਭਰ ਲਿਆਂਦੀ, ਇੱਕ ਨਹਾ ਧੋ ਆਏ ਹਨਾ, ਛਤਰੀ ਨਾ ਮੱਥੇ 'ਚ ਵੱਜੇ ਇੱਧਰ। ਤੇ ਕੁਛ ਮਾੜੀ ਮੋਟੀ ਖਾਣ ਚੀਜ਼ ਚੱਕ ਲਿਆਏ ਨਾਲ। ਤੇ ਬਾਕੀ ਵਧੀਆ ਠੰਡ ਹੋ ਗਈ ਬਈ ਹਨਾ, ਮੀਂਹ ਪੈ ਗਿਆ, ਠੰਡੀ ਠੰਡੀ ਹਵਾ ਚੱਲੀ ਜਾਂਦੀ ਆ। ਬਸ ਇੱਕ ਚੀਜ਼ ਦਾ ਦੁੱਖ ਆ ਥੋੜ੍ਹਾ ਜਿਹਾ ਕਿ ਜਿਹੜਾ ਆਪਣਾ ਕੀ ਕਹਿੰਦੇ ਹੁੰਦੇ ਆ, ਲਾਈਟ ਹੈ ਨਹੀਂ ਗੀ। ਓਹੋ ਬਾਬਿਓ, ਦਿਮਾਗ ਹਿੱਲਿਆ ਪਿਆ। ਪਾਣੀ ਦਾ ਭਰਨਾ ਸੀ ਬਈ ਆਹ ਮੈਂ, ਠੀਕ ਆ, ਤੌੜਾ ਧੋ ਕੇ ਜਿਹੜਾ ਆਰਓ ਵਾਲਾ ਘਰੋਂ ਲਿਆਂਦਾ, ਦੇਖੋ ਬਾਲਟੀ ਭਰੀ ਪਈ ਐ। ਤੇ ਪਾਣੀ ਮੈਂ ਪਾਈ ਜਾਂਦਾ ਕਿਹੜਾ ਤੌੜੇ 'ਚ ਆ, ਦੇਖਿਓ ਤੌੜਾ ਇੰਨਾ ਕਰਤਾ ਪਾਣੀ ਪਾ ਪਾ ਕੇ, ਧੋ ਕੇ। ਦਿਮਾਗ ਥੋੜ੍ਹਾ ਹਿੱਲੂਗਾ ਬਸ ਥੋੜ੍ਹਾ ਟਾਈਮ ਹੀ ਦਿਮਾਗ ਯਾਰ, ਇਹਨੂੰ ਫੇਰ ਧੋ ਕੇ ਲਿਆਵਾਂ ਇੱਕ ਮਿੰਟ ਦੂਰੀ ਯਾਰ ਮੈਂ। ਤੇ ਠੀਕ ਹੈ ਜੀ, ਬਸ ਓਕੇ ਰਿਪੋਰਟ, ਕਰਦੇ ਵਲੌਗ ਦੀ ਐਂਡਿੰਗ। ਬਦਾਮ ਵਗੈਰਾ ਵੀ ਭਿਉਂ ਤੇ, ਆਹ ਸਮਾਨ ਸੀ, ਖਾਣ ਨੂੰ ਜੀ ਨਹੀਂ ਕੀਤਾ ਮੇਰਾ ਯਾਰ ਹਨਾ। ਚਲ ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਜਿਹੜੇ ਦੋ ਕਬੂਤਰ ਇੱਥੇ ਬੈਠੇ ਸੀ, ਮਤਲਬ ਜਿਹੜੇ ਇੱਕ ਹਰੇ ਟੂਸੇ ਵਾਲਾ ਤੇ ਇੱਕ ਗੁਲਾਬੀ ਟੂਸੇ ਟੌਰੀ ਵਾਲਾ, ਉਹ ਕੇਰਾਂ ਮੈਂ ਖੁੱਡੇ ਹੀ ਛੱਡਿਆ ਹਨਾ 2 ਕੁ ਮਿੰਟ। ਤੇ ਬਦਾਮ ਪਏ ਉਹਨਾਂ ਵਾਸਤੇ, ਦੋ ਚਾਰ ਕੁ ਬਦਾਮ ਤੇ ਉਹਦੀ ਮਾੜੀ ਮੋਟੀ ਕਣਕ ਚੁਕਾ ਕੇ, ਇਦੂੰ ਬਾਅਦ ਹਜੇ ਹਨਾ ਵੀਡੀਓ ਦੀ ਐਂਡਿੰਗ ਕੇਰਾਂ ਮੈਂ ਕਰ ਦਿੰਦਾ। ਤੇ ਉਦੂੰ ਬਾਅਦ ਮੈਂ ਹਨਾ ਖਵਾ ਪਿਆ ਕੇ ਤੇ ਫਿਰ ਖੁੱਡੇ ਹੀ ਛੱਡ ਦੂੰਗਾ ਉਹਨਾਂ ਨੂੰ। ਤੇ ਟਾਈਮ ਹੋ ਗਿਆ ਲਗਭਗ 10:30 ਵੱਜ ਗਏ ਹੋਣਗੇ ਬਈ। ਤੇ 11, 11:30 ਬਸ ਉਹੀ ਪੈਣ ਦਾ ਟਾਈਮ, 12 ਵੱਜ ਜਾਂਦਾ ਡੇਲੀ ਹਨਾ। ਲਾਈਟ ਹੈ ਨਹੀਂ ਗੀ ਤੇ ਪਰ ਠੀਕ ਹੈ, ਚੱਲ ਮੌਸਮ ਠੰਡਾ, ਕੋਈ ਚੱਕਰ ਵਾਲੀ ਗੱਲ ਨਹੀਂ। ਬਿਸਤਰਾ ਬੁਸਤਰਾ ਵਿਛਾ ਕੇ ਓਕੇ ਰਿਪੋਰਟਾਂ ਸਾਰੀਆਂ, ਕਬੂਤਰਾਂ ਨੂੰ ਸਾਰਾ ਸਮਾਨ ਦੇ ਕਰਤਾ ਹਨਾ, ਸੈੱਟ ਵੈਟ ਕਰ ਲਏ ਸਾਰਾ ਕੁਝ। ਤੇ ਬਸ ਹੁਣ ਕੱਲ੍ਹ ਨੂੰ ਉੱਠ ਕੇ ਦੇਖਦੇ ਆਂ। ਤੇ ਬਾਏ ਬਾਏ ਸਾਰੇ ਵੀਰਾਂ ਨੂੰ। ਲਾਈਟ ਵੀ ਆ ਗਈ ਤੇ ਲਗਭਗ ਟਾਈਮ ਹੋ ਗਿਆ ਜੀ 11:30 ਵੱਜ ਗਏ ਹੋਣਗੇ ਨਾ। ਤੇ ਹੁਣ ਪਾਏ ਆ ਵੀ ਉਧਰੋਂ ਕਬੂਤਰਾਂ ਨੂੰ ਦਾਣੇ ਦੂਣੇ ਹਨਾ। ਬਸ ਆਈਂ ਤੁਰੇ ਫਿਰਦੇ ਤੁਹਾਨੂੰ ਦੱਸਿਆ ਸੀਗਾ, ਠੀਕ ਹੈ ਕਿ ਨਹੀਂ? ਬਾਕੀ ਮੈਂ ਤੋਂ ਪਹਿਲਾਂ ਆਖਿਆ ਸੀ ਚੱਲ ਵੀਡੀਓ ਐਂਡਿੰਗ ਕਰ ਦਿੰਦੇ। ਹੁਣ ਮੈਥੋਂ ਰਿਹਾ ਨਹੀਂ ਗਿਆ, ਮੈਂ ਇੱਕ ਵਾਰੀ ਲਾ ਕੇ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਿਆਂ ਵੀ ਕੀ ਬਣੀ ਜਾਂਦਾ ਹੈਗਾ ਕਿ ਨਹੀਂ। ਚਲ ਹੁਣ ਠੀਕ ਹੈ, ਹੁਣ ਸੱਚੀ ਮੁੱਚੀ ਉਹਦੇ ਅੱਖ ਨੂੰ ਬਾਏ ਬਾਏ ਆ। ਬਸ ਉਹ ਕਬੂਤਰਾਂ ਨੂੰ ਛੱਡਦਾ ਮੈਂ ਖੁੱਡੇ, ਜਦੋਂ ਦਾਣੇ ਖਾ ਲਏ ਉਹਨਾਂ ਨੇ। ਉਦੋਂ ਬਾਅਦ ਬਸ ਆਪ ਵੀ ਸੌਂਦੇ ਆ, ਸੁਬਾਹ ਫਿਰ ਟਾਈਮ ਨਾਲ ਉੱਠਣਾ ਵੀ ਹੁੰਦਾ, ਤੁਹਾਨੂੰ ਪਤਾ ਬਾਬੇ।